ओके सर ठीक है ना हां हां और एंगल है ओके और लंदे ग्लोब ਦਾ भाई जी आज आए हो ਇੱਥੇ ਜਗ੍ਹਾ ਦੇ ਉੱਪਰ ਹੜਪੜ ਬਗਲਾ ਕੀ ਕਰ ਚਾਹੋਗੇ ਕੀ ਹਾਲਾਤਾਂ ਦੇ ਵਿੱਚ ਹੋ ਹਾਲਾਤਾਂ ਜੀ ਦੇਖੋ ਹੋਰ ਆਪਾਂ ਇਹ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ-ਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ ਸੋ ਜੋ-ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਆ ਜੀ ਮੈਂ ਪਹਿਲਾਂ ਵੀ ਇੱਥੇ ਕੈਵਰੀ ਕਰਨ ਵਾਲੇ ਕੋਲ ਗੱਲ ਕਰ ਚੁੱਕਿਆ ਹਾਂ ਅੱਜ ਫੇਰ ਆਇਆ ਇੱਕ ਸਮਾਲ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਨਹੀਂ ਆਇਆ। ਤਰ ਕਿੰਨੇ ਦਿਨ ਤੁਸੀਂ ਤੇ ਰਹੋਗੇ ਹਰ ਵਾਰ ਬਗਲਾ। ਇਹ ਅੱਜ ਮੈਂ ਚਲੇ ਜਾऊंगा ਜੇ ਵਾਪਸ ਤੇ ਸਾਡੀ ਕੱਲ షూਟਿੰਗ ਹੈ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ। ਸੋ ਮੈਂ ਪਹਿਲਾਂ ਵੀ ਕਹਿਆ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ, ਇੱਥੇ ਰੈਗੂਲਰ ਬੈਠੀਏ। ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ। ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਵੀ ਪਹੁੰਚ ਸਕਦੇ ਉਹ ਹੈਲਪ ਭੇਜ ਰਹੇ ਨੇ। ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ। ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਠੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰ ਰਹੇ ਹਾਂ ਸੀ ਹਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਸਾਰਿਆਂ ਦੀ ਸੋ ਆਪਾਂ ਨਾਲ ਮਿਲ ਕੇ ਲੱਗੇ ਰਹਿਵਾਂਗੇ ਤਾਂ ਅਖਿਚਲੇ ਜੀ ਵੱਖ-ਵੱਖ ਦੇ ਲਾਸ਼ਾਂ ਦੇ ਏਰੀਆ ਦੇ ਰਿਹਾ ਸੀ ਤੇ ਹੜ੍ਹ ਸਰਭਾਉ ਦੇ ਉਹ ਵੀ ਨਹੀਂ ਕਿੱਦਾਂ ਦੇ ਹਾਲਾਤ ਦੇਖਣ ਨੂੰ ਇੱਥੇ ਮਿਲੇ ਨੇ ਅਲਾਤਾਂ ਵੀ ਦੇਖ ਲਈਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ ਮੈਨਾ ਇਹ ਪਤਾ ਨਹੀਂ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹੋਰ ਮੈਂ ਪਹਿਲਾਂ ਵੀ ਭਾਰੀਆਂ ਨਾਲ ਗੱਲ ਕਰਦਾ ਸੀ ਕਿ ਉਹ ਟਾਈਮ ਇਹ ਇਹ 체ਤੀ ਵਾਲਾ ਪ੍ਰਸ਼ਾਸਨ ਦੇ ਵਜ੍ਹਾ ਦਿੱਸਤੇ ਨਾਲ ਮੰਤਰੀ ਤੇ ਮੰਤਰੀ ਤੋਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ ਝੋਟਾ ਨੇ ਜਿਨ੍ਹਾਂ ਨੇ ਹਸਪੀਟਲ ਤੋਂ ਵਾਸਤੇ ਮਦਦ ਵਾਸਤੇ ਆ ਗਏ ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸਦੇ ਨਾਲ ਖੜੀ ਹੈ ਦੇਖੋ ਜੀ ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ ਹਰ ਬੰਦੇ ਦਾ ਦਿਨੋ ਟਾਰਗੇਟ ਹੈ ਔਰ ਮੈਂ ওয়াসeem ਸਾਹਿਬ ਨੂੰ ਪਰਸਨਲੀ ਜਾਣਦਾ ਵਾਂ ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਹੈ ਤੇ ਲੋਕ ਕੰਸਰਨ ਰਹਾ ਕਿ ਯਾਰ ਮੈਚ ਜਿਆਦੀ ਬੈਸਟ ਤੋਂ ਬੈਸਟ ਕਰਾ ਸੋ ਪਿਛੇ ਬਿਮਾਰ ਸੀਗੇ ਹਸਪੀਟਲ ਸੀਗੇ ਉਹਨੋਂ ਵੀ ਉਹਨਾਂ ਦਾ ਏਸ਼ੀਆ ਕਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰðੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਨਾ ਉਹ ਚੀਜ਼ਾਂ ਨਹੀਂ ਆਪਾਂ ਉਹ ਇਸ ਵਕਤ ਕਰਨੀ ਚਾਹੀਦੀ ਨਹੀਂ ਇਸ ਵਕਤ ਆਪਾਂ ਨੂੰ ਬੈਟਰਮੈਂਟ ਮਿਲਣੀ ਚਾਹੀਦੀ ਆ ਤੇ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾਵੇ ਜਿੱਪੀ ਨੂੰ ਤੇਰੇ ਪਰਿਵਾਰ ਨੂੰ ਫਾਇਦਾ ਜਿੱਪੀ ਨੂੰ ਤਾਂ ਫੈਮਲੀਆਂ ਨੂੰ ਮਿਲ ਰਿਹਾ ਵਿਕਟਿਮਸ ਨੂੰ ਮਿਲ ਰਿਹਾ ਮਾਇੰਡ ਚ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਨਾਲ ਹੈਗਾ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਜਵਾਕਾਂ ਨੂੰ ਮਿਲਦਾ ਜੇ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਤੇ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕੇ ਦਾਵਾ ਸੋ ਬੜਾ ਐਮੋਸ਼ਨਲ ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਐ ਲੱਗਦਾ ਕਿ ਸਾਰੇ ਜਦੋਂ ਆਪਾਂ ਜਾਣੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਈਆਂ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਤਾਇਆ ਦੇ ਘਰ ਨੇ ਇਹ ਹਨਾ ਉਹ ਜਿਹੇ ਘਰਾਂ ਜਿੱਥੇ ਆਪਾਂ ਜੰਮੇ ਪਲੇਏ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕੰਮ ਕਾਰਾ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਹੁਣ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਅ ਕਹਿ ਸਰੇ ਕਿ ਇਸ ਵਕਤ ਜਮਾਈ ਇਥੇ ਹੁੰਦੇ ਆ ਵਕ ਵਰੀ ਦਿਲ ਚੋਂ ਝੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨਾ ਸੋ ਮਾਈਂਡ ਸੈਟ ਹੋਵੇ ਰਹਿੰਦਾ ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਵਧੀਆ ਲੱਗੀ ਸੋ ਕਈ ਬੰਦੇ ਕਹਿੰਦੇ ਆ ਕਿ ਯਾਰ ਜਿਹੜੇ ਪੁਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀ ਰੀਲ ਨਹੀਂ ਬਣਨੀ ਚਾਹੀਦੀ ਆ ਸੋ ਮੈਨੂੰ ਆਇਆ ਲੱਗਾ ਕਿ ਯਾਰ ਬਣਨੀ ਹੈ ਕਹੀ ਆ ਉਹਨਾਂ ਨੂੰ ਦੇ ਕੇ ਹਾਂ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬਈ ਸੀਗਾ ਤੇ ਬੰਬਈ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹ ਦਿਨ ਮਨਕੀਰਤ ਦੇ ਨਾਲ ਇਮਾਰੀਖਾ ਤੇ ਮੈਂ ਉਦਨੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਉਹ ਮੈਂ ਕਿਹਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਵੀ ਕੋਈ ਤੁਹਾਡਾ ਸੀ ਇਹਨਾਂ ਨੂੰ ਕਿਹਾ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਸਾਨੂੰ ਦੱਸਿਆ ਨਹੀਂ ਮੁੜ ਕੇ ਵੀ ਕੀ ਚਾਹੀਦਾ ਹਨਾ ਤੇ ਇਹ ਕਹਿੰਦੇ ਕੋਈ ਗੱਲ ਨਹੀਂ ਭਾਜੀ ਇਹ ਸਾਨੂੰ ਦੱਸ ਦਿਆ ਮੈਂ ਕਿਹਾ ਭਾਜੀ ਜਦੋਂ ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਆਉਂਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਹਾਂ ਹਨਾ ਸੋ ਮੈਨੂੰ ਲੱਗਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚ ਆਪਾਂ ਵੀ ਉਹ ਚੀਜ਼ਾਂ ਲਰਨ ਕਰੀ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦਾ ਸ਼ਾਇਦ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ ਹੈ 100% ਮਿਲ ਰਿਹਾ ਜੀ ਔਰ ਡਿਜੀਟਲ ਕੇ ਪੇ ਉਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਹੈ ਜਦੋਂ ਆਪਾਂ ਆਉਨੇ ਆਪਾਂ ਚਾਹੇ 10 ਟੱਬਰਾਂ ਨੂੰ ਮਿਲੀਏ ਸੋ ਜਿਹਨਾਂ ਨੂੰ ਮਿਲਦਾ ਉਹਨਾਂ ਨੂੰ ਐ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ ਕਿ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਗਲੋਬਲ ਸਿਕਿਟੀ 7 ਗਲੋਬਲ ਸਿਕਿਟੀ 7 ਗੱਲ ਕੀਤੀ ਜਾ ਰਹੀ ਹੈ ਅੱਜ ਆਪਾਂ ਜੀ ਜੋ ਜੋ ਭਾਰੀ ਨੂੰ ਕਹਿ ਜਾਂਦੇ ਆ ਅਸੀਂ ਬਸ ਲੈ ਜਾਂਦੇ ਆ ਜੀ ਹਾਂ ਸੇਵਾ ਦਾ ਦੇਦੇ ਕੋਈ ਸੇਵਾ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਟ ਕੇ ਬੜੀ ਉੱਤਮ ਸੇਵਾ ਹੁੰਦੀ ਹੈ ਕੀ ਕਹਿੰਦੇ ਬਿਲਕੁਲ ਜੀ ਬਈ ਕੋਈ ਇਹ ਵੀ ਬਸ ਲੱਗੇ ਹੋਏ ਆ ਜੀ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਯੋਗ ਹੀ ਹੈਗੇ ਉਹਨੇ ਜੋ ਕੇ ਕਰਾਂਗੇ ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਉਹਨੇ ਕਹੀਆਂ ਸੀ ਉਹ ਆਈਆਂ ਨੇ ਹੌਲੀ ਹੌਲੀ ਚ ਚਾਉਣੀਆਂ ਜੀ ਬੰਬੇ ਜਰੂਰ ਪੀੜ ਗਈ ਪਰ ਪੰਜਾਬ ਦੇ ਉੱਤੇ ਭੀੜ ਪਈ ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਇਹਦਾ ਪੰਜਾਬੀ ਨੂੰ ਹੱਥ ਦੇ ਉੱਤੇ ਚੁੱਕ ਲਿਆ ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਕਾਉਂਟਰੀ ਕਰਦੇ ਨੇ ਬਿਲਕੁਲ ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਔਰ ਐਡ ਕੀਤਾ ਆਪਣੇ ਘਰੇ ਭੀੜ ਪਈ ਹੈ ਸੋ ਆਪਣਾ ਫਰਜ਼ ਬਣਦਾ ਵਾ ਅੱਗੇ ਜੇ ਆਪਾਂ ਉਹਦੇ ਤਣਗੂ 100% ਕਰਦੇ ਆ ਤਾਂ ਹੁਣ ਸਾਨੂੰ ਹਜ਼ਾਰ ਕਰਨੀ ਚਾਹੀਦੀ ਹੈ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹੋ ਚੀਜ਼ ਹੋਈ ਹੈ ਸੋ ਹਾਲੀਵੁੱਡ ਤੋਂ ਵੀ ਕਾਫੀ ਲੋਕ ਅੱਗੇ ਆ ਰਹੇ ਨੇ ਸਨਮਾਨ ਜੀ ਜੀ ਸਾਇਕ ਕਿਸੇ ਸੰਜੀਦਤ ਨੇ ਵੀ ਜੀ ਜੀ ਵੀਟ ਕੀ ਦੱਸ ਜੀ ਜੀ ਕੋਈ ਗੱਲ ਕੋਈ ਰابطਾ ਕਿਸੇ ਦਾ ਨਹੀਂ ਰਿਹਾ ਹੋਇਆ ਤੁਹਾਡਾ ਪਰਸਨਲ ਬਈ ਬਾ ਹਾਲੇ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਬਟ ਉਦਾਂ ਜਿਵੇਂ ਮੇਰੀ ਦੱਤ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ ਭਰਾ ਨੇ ਆਪਣੇ ਵੱਡੇ ਬਹੁਤ ক্লোਜ਼ਲੇ ਆਪਣੇ ਤੇ ਸਾਰਿਆਂ ਦਾ ਸਾਰਿਆਂ ਦਾ ਮਨ ਕਰਵਾ ਕੇ ਯਾਰ ਇਹ ਚੀਜ਼ਾਂ ਠੀਕ ਹੋ ਜਾਣ फटाफट ਲੈ ਉਹ ਵੀ ਦਿਲੋਂ ਦੁਆ ਕਰਦੇ ਨੇ ਸੋ ਮੈਨੂੰ ਐ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ ਉਹ ਸਾਰੇ ਹੀ ਸਾਡੇ ਲਈ ਚੰਗੇ ਨੇ ਠੀਕ ਹੈ ਠੀਕ